ਬੈਂਕ ਆਫ਼ ਕੈਨੇਡਾ ਨੇ 2025 ਦੀ ਆਪਣੀ ਆਖਰੀ ਦਰ ਘੋਸ਼ਣਾ ਵਿੱਚ ਨੀਤੀ ਦਰ ਨੂੰ 2.25% ਉੱਤੇ ਹੀ ਰੱਖਿਆ। ਗਵਰਨਰ ਟਿਮ ਮੈਕਲਨ ਨੇ ਕਿਹਾ ਕਿ ਮੌਜੂਦਾ ਦਰ ਪੱਧਰ ਮਹਿੰਗਾਈ ਨੂੰ 2% ਦੇ ਨੇੜੇ ਰੱਖਣ ਦੇ ਉਦੇਸ਼ ਦੇ ਨਾਲ-ਨਾਲ ਅਰਥ ਵਿਵਸਥਾ ਵਿੱਚ ਚੱਲ ਰਹੇ ਢਾਂਚਾ ਬਦਲਾਵਾਂ ਨੂੰ ਸਮਰਥਨ ਵੀ ਦਿੰਦਾ ਹੈ। ਤਾਂ ਮੈਕਲਨ ਨੇ ਕਿਹਾ ਕਿ ਦਰ ਨਿਊਟਰਲ ਰੇਂਜ ਦੇ ਹੇਠਲੇ ਪੱਧਰ ਤੇ ਹੈ, ਜਿਸ ਨਾਲ ਵਿਕਾਸ ਨੂੰ ਸਹਾਇਤਾ ਮਿਲਦੀ ਹੈ ਅਤੇ ਕੀਮਤਾਂ ਉੱਤੇ ਦਬਾਅ ਕਾਬੂ ਦੇ ਵਿੱਚ ਰਹਿੰਦਾ ਹੈ। ਨਿੱਜੀ ਖੇਤਰ ਦੇ ਅਰਥ ਸ਼ਾਸਤਰੀ ਵੀ ਇਸ ਫੈਸਲੇ ਦੀ ਉਮੀਦ ਕਰ ਰਹੇ ਸਨ ਅਤੇ ਮੰਨਦੇ ਸਨ ਕਿ ਬੈਂਕ 2026 ਦੇ ਪਹਿਲੇ ਮਹੀਨਿਆਂ ਵਿੱਚ ਵੀ ਇਹੋ ਜਿਹੀ ਨੀਤੀ ਜਾਰੀ ਰੱਖੇਗਾ। ਉਸ ਨੇ ਕਿਹਾ ਕਿ ਅਨਿਸ਼ਚਿਤਤਾ ਅਜੇ ਕਾਫੀ ਵੱਧ ਹੈ, ਜੇਕਰ ਆਰਥਿਕ ਰੁਝਾਨ ਬਦਲੇ ਤਾਂ ਨੀਤੀ ਵਿੱਚ ਵੀ ਤਬਦੀਲੀ ਕੀਤੀ ਜਾਵੇਗੀ। ਉਹਨਾਂ ਨੇ ਕਿਸੇ ਵੀ ਸਮੇਂ ਸਾਰਣੀ ਬਾਰੇ ਵਾਅਦਾ ਕਰਨ ਤੋਂ ਇਨਕਾਰ ਕਰ ਦਿੱਤਾ ਅਤੇ ਕਿਹਾ ਕਿ ਨਵੇਂ ਡਾਟੇ ਦੇ ਆਧਾਰ ਤੇ ਵਿਚਾਰ ਬਦਲਦੇ ਰਹਿਣਗੇ। ਬੈਂਕ ਨੇ ਅਮਰੀਕਾ ਦੀ ਵਪਾਰਕ ਸੁਰੱਖਿਆਵਾਦੀ ਨੀਤੀ ਨੂੰ ਵਿਸ਼ਵ ਅਸਥਿਰਤਾ ਦਾ ਮੁੱਖ ਸਰੋਤ ਦੱਸਿਆ। ਲਗਾਤਾਰ ਟੈਰਿਫ ਖਤਰੇ ਅਤੇ ਆਉਣ ਵਾਲੀਆਂ CUSMA ਗੱਲਬਾਤਾਂ ਨਾਲ ਇਹ ਅਸਪਸ਼ਟਤਾ ਹੈ ਕਿ ਕੈਨੇਡਾ ਵਧਦੇ ਵਪਾਰਕ ਰੁਕਾਵਟਾਂ ਨਾਲ ਕਿਵੇਂ ਨਜਿੱਠੇਗਾ। ਬੈਂਕ ਨੇ ਆਪਣੀ ਅਕਤੂਬਰ ਮਾਨਟੇਰੀ ਪਾਲਿਸੀ ਰਿਪੋਰਟ ਵਿੱਚ ਕਿਹਾ ਹੈ ਕਿ ਵਪਾਰਕ ਟਕਰਾਅ 2026 ਦੇ ਅੰਤ ਤੱਕ GDP ਨੂੰ ਜਨਵਰੀ ਦੀ ਭਵਿੱਖਬਾਣੀ ਨਾਲੋਂ ਲਗਭਗ 1.5% ਘੱਟ ਕਰ ਦੇਵੇਗਾ। ਇਹ ਲਗਭਗ 40 ਬਿਲੀਅਨ ਡਾਲਰ ਦੇ ਬਰਾਬਰ ਹੈ। 2026 ਅਤੇ 27 ਵਿੱਚ ਵਿਕਾਸ ਦੀ ਦਰ ਔਸਤ 1.4% ਰਹਿਣ ਦੀ ਉਮੀਦ ਹੈ। ਮੈਕਲਨ ਨੇ ਕਿਹਾ ਕਿ ਬੈਂਕ ਨਵੇਂ ਡਾਟੇ ਤੇ ਗਹਿਰਾਈ ਨਾਲ ਨਜ਼ਰ ਰੱਖੇਗਾ। ਕੋਈ ਵੱਡਾ ਝਟਕਾ ਜਾਂ ਸਬੂਤਾਂ ਦਾ ਸਤਤ ਇਕੱਠਾ ਹੋਣਾ ਨੀਤੀ ਬਦਲਾਅ ਦਾ ਕਾਰਨ ਬਣ ਸਕਦਾ ਹੈ। ਉਹਨਾਂ ਕਿਹਾ ਕਿ ਇਸ ਸਾਲ ਘਰਾਂ ਅਤੇ ਕਾਰੋਬਾਰਾਂ ਨੇ ਮੁਸ਼ਕਲ ਦਾ ਸਾਹਮਣਾ ਕੀਤਾ ਹੈ, ਪਰ ਰੁਜ਼ਗਾਰ ਦੇ ਅੰਕੜੇ ਅਤੇ ਹੋਰ ਸੰਕੇਤਾਂ ਵਿੱਚ ਉਮੀਦ ਵੱਧ ਮਜ਼ਬੂਤੀ ਦਿਖਾਈ ਦੇ ਰਹੀ ਹੈ। ਉਹਨਾਂ ਕਿਹਾ ਕਿ ਸਾਲ ਦੇ ਅੰਤ ਤੱਕ ਹਾਲਾਤ ਪਹਿਲਾਂ ਨਾਲੋਂ ਵੱਧ ਮਜ਼ਬੂਤ ਹਨ, ਭਾਵੇਂ ਵੱਡੇ ਬਦਲਾਅ ਅਜੇ ਬਾਕੀ ਹਨ। ਅਕਤੂਬਰ ਵਿੱਚ ਮਹਿੰਗਾਈ ਦਰ 2.2% ਉੱਤੇ ਪਹੁੰਚ ਗਈ, ਜੋ ਕਿ ਲਕਸ਼ ਦੇ ਨੇੜੇ ਹੈ। ਬੈਂਕ ਨੂੰ ਉਮੀਦ ਹੈ ਕਿ 2026 ਵਿੱਚ ਮਹਿੰਗਾਈ 2% ਦੇ ਆਲੇ ਦੁਆਲੇ ਹੀ ਰਹੇਗੀ, ਭਾਵੇਂ ਕਿ GST ਅਤੇ HST ਵਿੱਚ ਪਿਛਲੇ ਸਾਲ ਦੀ ਅਸਥਾਈ ਛੂਟ ਕਾਰਨ ਸਾਲ ਦਰ ਸਾਲ ਤੁਲਨਾਵਾਂ ਵਿੱਚ ਕੁਝ ਉਤਾਰ ਚੜ੍ਹਾਅ ਰਹਿਣਗੇ। ਬੈਂਕ ਦਾ ਮੰਨਣਾ ਹੈ ਕਿ ਅਰਥ ਵਿਵਸਥਾ ਵਿੱਚ ਪਾਈ ਜਾਂਦੀ ਢਿੱਲ ਵਾਲੀ ਸਥਿਤੀ ਮਹਿੰਗਾਈ ਨੂੰ ਟਾਰਗੇਟ ਦੇ ਨੇੜੇ ਰੱਖੇਗੀ, ਭਾਵੇਂ ਅਮਰੀਕੀ ਟੈਰਿਫ ਜਾਰੀ ਰਹਿਣ। ਮੈਕਲਨ ਨੇ ਕਿਹਾ ਕਿ ਟਿਕਾਊਪਣ ਮਜ਼ਬੂਤ ਖਪਤ, ਕਾਰੋਬਾਰੀ ਨਿਵੇਸ਼ ਅਤੇ ਉਤਪਾਦਕਤਾ ਵਾਧੇ ਤੋਂ ਆ ਰਿਹਾ ਹੈ।
ਟੈਰਿਫਾਂ ਦਾ ਸਾਹਮਣਾ ਕਰ ਰਹੇ ਸੈਕਟਰ ਜਿਵੇਂ ਸਟੀਲ ਅਤੇ ਐਲੂਮੀਨੀਅਮ ਪ੍ਰਭਾਵਿਤ ਹੋਏ ਹਨ, ਪਰ ਵਿਆਪਕ ਫੈਲਾਅ ਵਾਲੇ ਨੁਕਸਾਨ ਸੀਮਿਤ ਰਹੇ। ਇਹ ਫੈਸਲਾ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਪਹਿਲੇ ਬਜਟ ਤੋਂ ਬਾਅਦ ਆਇਆ, ਜਿਸ ਵਿੱਚ ਢਾਂਚਾਗਤ ਸੁਵਿਧਾਵਾਂ, ਉਤਪਾਦਕਤਾ, ਰੱਖਿਆ, ਸੁਰੱਖਿਆ ਅਤੇ ਹਾਊਸਿੰਗ ਲਈ 5 ਸਾਲਾਂ ਵਿੱਚ 280 ਬਿਲੀਅਨ ਡਾਲਰ ਖਰਚਣ ਦਾ ਵਾਅਦਾ ਕੀਤਾ ਗਿਆ। ਇਹ ਯੋਜਨਾ ਨਾਲ ਘਾਟਾ 78.3 ਬਿਲੀਅਨ ਡਾਲਰ ਹੋ ਗਿਆ। ਮੈਕਲਮ ਨੇ ਕਿਹਾ ਕਿ ਇਹ ਖਰਚੇ ਮੰਗ ਅਤੇ ਸਪਲਾਈ ਦੋਵੇਂ ਵਧਾਉਣਗੇ, ਹਾਲਾਂਕਿ ਪੂਰਾ ਪ੍ਰਭਾਵ ਆਉਣ ਵਿੱਚ ਸਮਾਂ ਲੱਗੇਗਾ। ਬੈਂਕ ਨੇ ਇਸ ਸਾਲ ਕੁੱਲ 100 ਬੇਸਿਸ ਪੁਆਇੰਟ ਦਰਾਂ ਵਿੱਚ ਕਟੌਤੀ ਕੀਤੀ, ਜਿਸ ਵਿੱਚ ਸਤੰਬਰ ਅਤੇ ਅਕਤੂਬਰ ਦੇ ਫੈਸਲੇ ਵੀ ਸ਼ਾਮਿਲ ਨੇ। ਅਗਲਾ ਦਰ ਫੈਸਲਾ 28 ਜਨਵਰੀ 2026 ਨੂੰ ਹੋਵੇਗਾ।